ਇਹ ਕੱਲ ਦੀ ਗੱਲ ਆ 2 12 2025 ਦੀ ਤੇ ਕੋਈ ਇੱਕ ਡਰਾਈਵਰ ਆ ਬੁਦਰਾਮ ਉਹ ਰਸਤਾਂ ਤੋਂ ਅੱਗੇ ਪਠਾਨਕੋਟ ਨੂੰ ਜਾ ਰਿਹਾ ਹੈ ਤੇ ਬਾਈਪਾਸ ਸ਼ਾਮਪੂਰੇ ਲੱਗੇ ਪਰੌਟਮ ਲੱਗੇ ਕੁਝ ਵਿਕਤੀਆਂ ਨੇ ਦੋ ਲੜਕੀਆਂ ਸੀ ਤੇ ਦੋ ਮੁੰਡੇ ਸੀ ਉਹਨਾਂ ਨੇ ਲੜਕੀਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਲਿਖ ਦੁਖਿਆਰੀ ਲੜਕੀਆਂ ਵੇਖ ਕੇ ਉਹਨੇ ਰੋਕ ਲਿਆ ਜਦੋਂ ਉਹਨੂੰ ਮਿਲਤੀਆਂ ਨੇ ਗੱਲ ਸੁਣੀ ਤੇ ਉਹਦੇ ਦੋ ਮੁੰਡੇ ਪਿੱਛੋਂ ਆ ਗਏ ਤੇ ਉਹਨਾਂ ਨੇ ਖਿੱਚ ਦਿਖਾ ਕੇ ਕਿਉਂ ਕਰਦੇ ਸੀ ਜੇ ਟਿੱਕੀ ਤਰੀਕਾ ਸੀ ਕਿਹਨਾਂ ਤਰੀਕਾ ਕਿਸੇ ਰੋਟਾ ਇਹ ਕੁੜੀਆਂ ਨੂੰ ਅੱਗੇ ਕਰਕੇ ਉਹਨਾਂ ਨੂੰ ਬਸਾਉਣ ਦੇ ਕਰਕੇ ਕੁੜੀਆਂ ਕਰਕੇ ਜਿਹੜਾ ਡਰਾਈਵਰ ਨੇ ਰੁਕਿਆ ਕੁੜੀਆਂ ਤੇ ਉਹਨਾਂ ਨੂੰ ਦੂਰ ਹੋਣੀ ਹੈ ਕਾਮੀ ਉਹਨੇ ਰੁਕਿਆ ਉਹਨੇ ਵੇਖਿਆ ਤੇ ਕੁੜੀਆਂ ਨੇ ਜਦੋਂ ਉਹਨੇ ਥੱਲੇ ਉਤਰ ਕੇ ਉਹਨਾਂ ਦੀ ਗੱਲ ਸਮੇਂ ਤੇ ਪਿਛੋਂ ਲੋਕ ਮੁੰਦੇ ਆ ਕੇ ਰੁਕੇ ਜਦੋਂ ਹਾਥ ਮੇਰੇ ਪੈ ਗਿਆ ਅੰਤ ਤੱਕ ਕਿੰਨੇ ਅਜ ਤੱਕ ਕੇ ਕੇਸ ਵਾਪਰ ਮੇਰੇ ਦੌਰਾਨ ਮੇਰੇ ਪੀੜ੍ਹੀ ਦੇ ਦੌਰਾਨ ਤੇ ਪਹਿਲਾ ਹੀ ਹੈ ਵੈਸੇ ਕਾਫੀ ਪਹਿਲਾਂ ਵੀ ਪੰਜਾਬ ਚ ਹੋ ਚੁੱਕੇ ਨੇ ਪਿਛਲੇ ਮਾਮਲੇ ਇਹ ਸਾਰੇ ਜਿਹੜੇ ਆ ਚਾਰ ਬੰਦੇ ਆ ਇਹ ਸਾਰੇ ਡਰੱਗ ਡੀ ਹਾਈਵੇ ਤੇ ਹਾਈਵੇ ਦੇ ਜਿਆਦਾ ਮੇਨ ਜਿੱਥੇ ਰੂਟਾਂ ਲੱਗੀਆਂ ਨੇ ਕੀ ਕਰਨ ਨੇ ਕੋਈ ਨਸ਼ੇ ਦਾ ਜਾਂ ਕੀ ਕਰਦੇ ਹਾਂਜੀ ਇਹ ਸਾਰੇ ਜਿਹੜੇ ਆ ਚਾਰ ਜਣੇ ਇਹ ਸਾਰੇ ਡਰੱਗ ਡਿਟੇ ਆ ਇਹਨਾਂ ਤੇ ਐਨਡੀਪੀਐਸ ਦੇ ਬੱਚੇ ਵੀ ਦਰਜ ਨੇ ਕਈ ਵੇਰੀਅਸ ਥਾਣਿਆਂ 'ਚ ਤੇ ਇਹਨਾਂ ਦਾ ਪ੍ਰੋਫੈਸ਼ਨ ਇਹੋ ਹੀ ਆ ਤੇ ਇਹ ਰਿਮਾਂਡ ਦੇ ਦੌਰਾਨ ਹੋਰਗੇ ਅਸੀਂ ਫਲਾਸੇ ਕਰਾਂਗੇ ਕਿ ਇਹਨਾਂ ਨੇ ਪਹਿਲਾਂ ਵੀ ਕਿੰਨੇ ਹਨੀ ਟ੍ਰੈਪ ਹੋਏ ਕੀ ਇਹ ਕੋਈ ਹੋਰ ਸਾਰੇ ਇਹਨਾਂ ਦੇ 20 ਤੋਂ 25 ਸਾਲ ਇਹਦਾ ਆਪਸ 'ਚ ਕੋਈ ਚੇਨ ਹੈ ਕੋਈ ਰਿਸ਼ਤੇਦਾਰੀ ਕੋਈ ਆਪਸ 'ਚ ਚੇਨ ਹੈ ਇਕੱਠੇ ਨਸ਼ਾ ਕਰਦੇ ਡਰੱਗ ਪੈਸੇ ਫਰਾਡ ਕਰਕੇ ਤੇ ਪੈਸੇ ਲੁੱਟਦੇ ਤੇ ਫਿਰ ਇਕੱਠੇ ਨਸ਼ਾ ਕਰਦੇ ਨੇ ਇਹੋ ਇਹਨਾਂ ਦੀ ਚੀਜ਼ ਨੇ ਇਹ ਲੋਕਾਂ। ਹਾਂ। ਜਿਹੜੇ ਆਪਾਂ ਚ ਸੰਪਰਕ ਚ ਕਿੱਦਾਂ ਆਉਂਦੇ ਨੇ ਸਾਰੇ? ਦੇਖੋ ਨਸ਼ੇ ਦੀ ਪੂਰਤੀ ਵਾਸਤੇ ਜਿੱਥੇ ਨਸ਼ਾ ਇਕੱਠੇ ਕਰਦੇ ਆ ਉਹ ਕੋਈ ਨਾ ਵਾਪਸ ਕੇ ਫਿਰ ਰੇਸ਼ਮ ਲੱਗੇ ਜਾਂਦਾ ਤੇ ਫਿਰ ਇਹ ਬਿਆਨ ਕਰਕੇ ਤੇ ਨਾ ਹੰਡਲ ਕਰਦੇ ਲੋਕਾਂ ਨੇ। ਇਹ ਕੱਲ ਦੀ ਗੱਲ ਆ 2 12 2025 ਦੀ ਤੇ ਕੋਈ ਇੱਕ ਡਰਾਈਵਰ ਆ ਬੁਧਰਾਮ ਉਹ ਰਸਤਾਂ ਤੋਂ ਅੱਗੇ ਪਠਾਨਕੋਟ ਨੂੰ ਜਾ ਰਿਹਾ ਹੈ ਤੇ ਬਾਈਪਾਸ ਸ਼ਾਮਪੁਰੇ ਲੱਗੇ ਪਰੌਟਮ ਲੱਗੇ। ਉਸੋ ਵਿਕਤੀਆਂ ਨੇ ਦੋ ਲੜਕੀਆਂ ਸੀ ਤੇ ਦੋ ਮੁੰਡੇ ਸੀ ਉਹਨਾਂ ਨੇ ਲੜਕੀਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਕੁਲਕ ਦੁਖਿਆਰੀ ਵਰਕੀਆਂ ਵੇਖ ਕੇ ਉਹਨੇ ਰੋਕ ਲਿਆ ਜਦੋਂ ਉਹਨੂੰ ਮਿਲਤੀ ਜਾਂਦੇ ਨੇ ਗੱਲ ਸੁਣੀ ਤੇ ਉਹਦੇ ਦੋ ਮੁੰਡੇ ਪਿੱਛੋਂ ਆ ਕੇ ਤੇ ਉਹਨਾਂ ਨੇ ਕਿਚ ਦਿਖਾ ਕੇ ਉਹਦੇ ਪੈਸੇ ਲਏ ਕਿਉਂ ਕਰਦੇ ਸੀ ਜੇ ਟਿੱਕੀ ਤਰੀਕਾ ਸੀ ਕੀ ਨਾ ਤਰੀਕਾ ਕਿਸੇ ਰੋਟਾ ਇਹ ਕੁੜੀਆਂ ਨੂੰ ਅੱਗੇ ਕਰਕੇ ਉਹਨਾਂ ਨੂੰ ਬਸਾਉਣ ਦੇ ਕਰਕੇ ਕੁੜੀਆਂ ਕਰਕੇ ਜਿਹੜਾ ਡਰਾਈਵਰ ਨੇ ਰੁਕਿਆ ਕੇ ਕੁੜੀਆਂ ਮੇਰੇ ਤੋਂ ਪੰਗੋਲੇ ਰੁਕਿਆ ਉਹ ਦੇਖਿਆ ਤੇ ਕੁੜੀਆਂ ਨੇ ਜਿਹੜੋਂ ਉਹ ਥੱਲੇ ਉਤਰ ਕੇ ਉਹਦੀ ਗੱਲ ਸੁਣੇ ਤੇ ਪਿੱਛੋਂ ਦੋ ਮੁੰਡੇ ਆ ਕੇ ਰੁਕੇ ਜਦੋਂ ਸਾਡੇ ਪੈਸਾ ਅੰਤ ਤੱਕ ਕਿੰਨੇ ਕਾਜ ਤੱਕ ਕੇ ਕੇਸ ਵਾਪਰ ਮੇਰੇ ਦਰੋਂ ਮੇਰੇ ਪਿੰਡ ਦੇ ਦਰੋਂ ਤੇ ਪਹਿਲਾ ਹੀ ਹੈ ਵੈਸੇ ਕਾਫੀ ਪਹਿਲਾਂ ਵੀ ਪੰਜਾਬ ਚ ਹੋ ਚੁੱਕੇ ਨੇ ਪਿਛਲੇ ਮਾਮਲੇ ਇਹ ਸਾਰੇ ਜਿਹੜੇ ਆ ਚਾਰ ਬੰਦੇ ਆ ਇਹ ਸਾਰੇ ਡਰਗ ਡੇ ਹਾਈਵੇ ਤੇ ਹਾਈਵੇ ਦੇ ਜਿਆਦਾ ਮੇਨ ਜਿੱਥੇ ਰੂਟਾਂ ਲੱਗੀਆਂ ਹੁੰਦੀਆਂ ਕਿ ਕਰ ਰਹੇ ਨੇ ਕੋਈ ਨਸ਼ੇ ਦਾ ਜਾਂ ਕੀ ਕਰ ਰਹੇ ਹਾਂਜੀ ਇਹ ਸਾਰੇ ਜਿਹੜੇ ਆ ਚਾਰ ਜਣੇ ਸਾਰੇ ਡਰਗ ਡੇ ਉੱਤੇ ਆ ਇਹਨਾਂ ਤੇ ਐਨਡੀਪੀਐਸ ਦੇ ਬੱਚੇ ਵੀ ਦਰਜ ਨੇ ਕਈ ਵੇਰੀਅਸ ਥਾਣਿਆਂ 'ਚ ਤੇ ਇਹਨਾਂ ਦਾ ਪ੍ਰੋਫੈਸ਼ਨ ਇਹੋ ਹੀ ਆ ਤੇ ਇਹ ਰਿਮਾਂਡ ਦੇ ਦੌਰਾਨ ਹੋਰ ਵੀ ਅਸੀਂ ਫਲਾਸੇ ਕਰਾਂਗੇ ਕਿ ਇਹਨਾਂ ਨੇ ਪਹਿਲਾਂ ਵੀ ਕਿੰਨੇ ਹਨੀ ਟ੍ਰੈਪ ਹੋਏ ਕੀ ਇਹ ਕੋਈ ਹੋਰ ਨਾ ਕਿਸੇ ਸਾਰੇ ਹੰ ਇਨਰ ਵੀ ਤੋਂ 25 ਸਾਲ ਇਹਨਾਂ ਦਾ ਆਪਸ 'ਚ ਕੋਈ ਚੇਨ ਹੈ ਕੋਈ ਰਿਸ਼ਤੇਦਾਰੀ ਕੋਈ ਆਪਸ 'ਚ ਚੇਨ ਹੈ ਇਕੱਠੇ ਨਸ਼ਾ ਕਰਦੇ ਦੱ ਪੈਸੇ ਫਰਾਡ ਕਰਕੇ ਤੇ ਪੈਸੇ ਲੁੱਟਦੇ ਤੇ ਫਿਰ ਇਕੱਠੇ ਨਸ਼ਾ ਕਰਦੇ ਨੇ ਇਹੋ ਇਹਨਾਂ ਦੀ ਚੇਨ ਨੇ ਇਹੋ ਕੁਝ ਹਾਂ ਸਰੇ ਆਪਸ 'ਚ ਸੰਪਰਕ 'ਚ ਕਿੱਦਾਂ ਆਉਂਦੇ ਨੇ ਸਾਰੇ ਕੋਈ ਨਸ਼ੇ ਦੀ ਪੂਰਤੀ ਵਾਸਤੇ ਇਹ ਤੋਂ ਨਸ਼ਾ ਇਕੱਠੇ ਕਰਦੇ ਆ ਉਹ ਉਹਨਾਂ ਦਾ ਵਾਪਸ ਤੋਂ ਸ਼੍ਰੀ ਰਮੇਸ਼ਵਰ ਬੱਲੀ ਜਾਂਦਾ ਤੇ ਫਿਰ ਇਹ ਪਲਾਨਿੰਗ ਕਰਕੇ ਤੇ ਉਹਨਾਂ ਨੇ ਹਾਣੀ ਕਰ ਦਿੱਤਾ ਲੋਕਾਂ ਨੂੰ